ਗੱਡੀ ਸਿੱਧੀ ਕਰ ਲੈ। ਅੱਤੜ ਆ। ਚੱਲ ਗਈ। ਇਹ ਲੈ, ਇਹ ਲੈ, ਇਹ ਲੈ ਗਈ, ਇਹ ਲੈ ਗਈ, ਇਹ ਗਈ, ਲੈ ਹੁਣ ਗਈ। ਚੱਲ ਬਾਈ, ਗਿੱਲਾ ਹੋ ਗਿਆ ਨਾ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਗਰਮੀ ਨੇ ਜੀ ਕਹਿਰ ਢਾਇਆ ਪਿਆ। ਬਸ ਇੱਦਾਂ ਹੀ ਦਿਲ ਕਰੀ ਜਾਂਦਾ ਵੀ ਨਹਾਈ ਜਾਈਏ, ਬਸ ਨਹਾਈ ਜਾਈਏ ਜਾਂ ਏਸੀ 'ਚ ਬੈਠੇ ਰਹੀਏ। ਬਾਹਰ ਨਿਕਲਦੀ ਸਾਰ ਤਾਂ ਐਂ ਹੋ ਜਾਂਦਾ ਵੀ ਪਤਾ ਨਹੀਂ ਕਿਆ ਹੋ ਗਿਆ ਸਰੀਰ ਨੂੰ, ਕਿਆ ਨਹੀਂ। ਬਹੁਤ ਹਾਲਾਤ ਮਾੜੇ ਹੋ ਗਏ। ਮਹਾਰਾਜ ਅੱਗੇ ਬੇਨਤੀ ਹੈ ਵੀ ਕਿਰਪਾ ਕਰੇ ਦੇਵੇ। ਤੇ ਉੱਧਰ ਪਾਪਾ ਜੀ ਨੇ ਅੱਜ ਨਿਆਜ਼ ਬਣਾਈ ਹੈ ਜੀ, ਮਿੱਠੇ ਚੌਲ ਬਣਾ ਕੇ ਖਵਾਜੇ ਨੂੰ ਮੱਥਾ ਟੇਕ ਰਹੇ ਆ ਵੀ ਜੇ ਮੀਂਹ ਪੈ ਜਾਵੇ, ਉਹਨਾਂ ਦੀ ਉਹ ਸੁਣ ਲਵੇ ਵਾਹਿਗੁਰੂ। ਸਭ ਆਪਣੇ ਆਪਣੇ ਯਤਨ ਲੱਗੇ ਪਏ ਕਰਨ, ਕਿੱਦਾਂ ਮੀਂਹ ਪੈ ਜਾਵੇ, ਕਿੱਦਾਂ ਮੀਂਹ ਪੈ ਜਾਵੇ। ਪਰ ਐਤਕੀ ਕੁਛ ਜ਼ਿਆਦਾ ਸੋਕਾ ਲੱਗ ਗਿਆ। ਚਲੋ ਕੋਈ ਨਹੀਂ, ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਤੇ ਉਸ ਤੋਂ ਬਾਅਦ ਇੱਕ ਟਰੈਕਟਰ ਆਇਆ ਜੀ ਛੋਟਾ ਜਿਹਾ, ਉਹਦਾ ਸੌਦਾ ਚੱਲ ਰਿਹਾ ਥੱਲੇ। ਦੇਖਦੇ ਹਾਂ ਵੀ ਕਿੰਨੇ ਕੁ 'ਚ ਨਿਬੜਦਾ, ਕਿੰਨੇ ਕੁ 'ਚ ਨਹੀਂ। ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ। ਬੰਦੇ ਆਏ 250 ਕਿਲੋਮੀਟਰ ਦੂਰ ਤੋਂ ਲੈਣ ਉਹਨੂੰ, ਮੁਕਤਸਰ ਸਾਈਡ ਤੋਂ ਆ, ਗਿੱਦੜਬਾਹੇ ਤੋਂ। ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ, ਦੇਖਦੇ ਹਾਂ ਕਿਆ ਘਾਟਾ ਕਿਆ ਵਾਧਾ ਹੁੰਦਾ ਉਹਦੇ 'ਚ। ਲਓ ਜੀ, ਆਹ ਟਰੈਕਟਰ ਨੇ ਸਾਡੇ ਪਿੰਡ ਧਮਾਲਾਂ ਪਾਈਆਂ ਹੋਈਆਂ ਸੀ ਤੇ ਇਹਦਾ ਹੁਣ ਆਹ ਵੀਰ ਅੱਜ ਡਿਲੀਵਰੀ ਲੈਣ ਪਹੁੰਚ ਗਏ ਤੇ ਆਹ ਗੱਡੀ ਲੈ ਕੇ ਆਏ ਆ। ਹੁਣ ਦੇਖਦੇ ਆ ਵੀ ਕਿਆ ਜੁਗਾੜ ਬਣਦਾ, ਕਿਵੇਂ ਲੱਦ ਹੁੰਦਾ। ਪਹਿਲਾਂ ਤਾਂ ਬਾਈ ਨੂੰ ਮੁਬਾਰਕਾਂ ਜੀ।
ਤੁਹਾਨੂੰ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਵੀਰ ਨੂੰ ਕਰੇ ਵਾਧਾ, ਜਿਹੜੇ ਅਰਮਾਨ ਬਾਈ ਨੇ ਸੋਚ ਕੇ ਲੱਤਾ ਸਾਰੇ ਪੂਰੇ ਕਰੇ, ਉਹਦੇ ਹੋਰ ਵੀ ਜ਼ਿਆਦਾ ਵਾਧਾ ਕਰੇ। ਵੀਰ ਨਾਲ ਮੇਰੀ ਪਹਿਲਾਂ ਗੱਲ ਹੋਈ ਸੀ, ਬਾਈ ਕਹਿੰਦਾ ਅਸੀਂ ਲੱਤਾ ਗੰਨੇ ਵਾਸਤੇ ਹੀ ਸਪੈਸ਼ਲ, ਵੀ ਗੰਨਾ ਜਿਹੜਾ ਬੈੱਡਾਂ ਵਾਲਾ, ਉਹਦੇ ਵਿੱਚ ਉਹਨੂੰ ਰੋਟਾਵੀਟਰ ਨਾਲ, ਹਾਂ, ਰੋਟਾਵੀਟਰ ਨਾਲ ਇਹ ਕਰਦਾ ਗੋਲ ਮੋਲ ਕੰਮ।
ਹਾਂਜੀ ਭਾਜੀ।
ਤੇ ਹੁਣ ਕਿੱਦਾਂ ਜੁਗਾੜ ਲੱਗੂ ਇਹਨੂੰ ਲੱਦਣ ਨੂੰ? ਗੱਡੀ ਉੱਚੀ ਆ ਆਪਣੀ ਬਹੁਤ, ਤੇ ਟਰੈਕਟਰ ਸਾਡਾ ਛੋਟਾ ਜਿਹਾ ਇਹ, ਨਾਲ ਆ ਵੀ ਖੜਾ ਜੀ ਇੱਧਰ। ਇਹ ਤਾਂ ਬਾਈ ਕਹਿੰਦਾ ਰੁੱਸੇ ਹੀ ਰਹਿੰਦਾ, ਕੋਈ ਨਾ ਕੋਈ ਕੰਮ ਕੱਢ ਕੇ ਹੀ ਰੱਖਦਾ ਹੁਣ ਫੋੜ।
ਹਾਂ ਪੁੱਤ। ਚਾਚਾ ਤਾਂ ਠੀਕ ਆ, ਤੁਸੀਂ ਦੱਸੋ ਵੀ ਪਾਰਟੀ ਕਿਵੇਂ ਕਰਨੀ ਆ? ਸੌਦਾ ਕਰਕੇ ਆਏ ਤੁਸੀਂ ਦੋ ਜਣੇ ਲੁੱਕ ਕੇ।
ਉਹ ਆ ਬਾਈ ਮਾਲਕ।
ਅੱਛਾ।
ਇੱਧਰ ਆ ਮਾਲਕ, ਅਸੀਂ ਤਾਂ ਵਰਕਰ ਆ।
ਲੈ।
ਦਿਹਾੜੀਦਾਰ ਬੰਦੇ ਆ।
ਤਾਂ ਹੁਣ ਦੇਖ ਲਓ।
ਮਾਲਕ ਹੀ ਦੱਸਣਗੇ ਕਿੱਦਾਂ ਕਰਨੀ ਪਾਰਟੀ, ਕਿ ਨਹੀਂ?
ਹਾਂ, ਇਹ ਤਾਂ ਬਈ
ਬਾਈ ਲਿੰਕਾਂ ਖੋਲ੍ਹਣੀਆਂ ਪਊਗੀਆਂ, ਹਨਾ?
ਕਾਹਦੇ ਲੰਬਾਈ ਇੰਨੀ ਹੈ।
ਡਾਲਾ ਨਹੀਂ ਲੱਗਣਾ ਮੂਹਰੇ, ਬੈਂਪਰ ਵੀ ਆ।
ਲੱਗੂਗਾ ਨਾ। ਅਮਨੇ ਬਹਿ ਕੇ ਚੜਾਉਂਗਾ। ਬਹਿ ਕੇ, ਬਹਿ ਕੇ। ਨਹੀਂ, ਨਹੀਂ, ਖੋਲ੍ਹ ਦੇਣੀ ਆ, ਇੱਕ ਕੁੰਡੀ ਆ।
ਆਹੀ ਆ।
ਹਾਂ, ਉਹ ਵੀ ਖੋਲ੍ਹਣੇ ਪੈਣੇ ਬਾਈ। ਲਿੰਕਾਂ ਹੀ ਖੋਲ੍ਹ ਲਾ, ਮੈਂ ਤਾਂ ਕਹਿੰਦਾ ਵਧੀਆ।
ਖੋਲ੍ਹ ਲੈਣੀਆਂ।
ਦੇਖਦੇ ਹੁਣ ਕਿਤੇ ਤਾਂ ਤੂੰ ਵੀ ਦੱਸ, ਦੇਖ ਆਲੇ ਦੁਆਲੇ ਨੂੰ ਨਿਗਾਹ ਮਾਰ।
ਸਾਹਮਣੇ।
ਰੇਤੇ ਪਰ ਤਾਂ ਗਾਂ ਬੈਸ ਮੈਂਸ ਤਾਂ ਛਾਲ ਮਾਰ ਕੇ ਚੜ੍ਹ ਜਾਂਦੀ ਹੈ, ਪਰ ਐਂ ਤਾਂ 4x4 ਆ, ਚੜ੍ਹਨਾ ਤਾਂ ਇਹਨੂੰ ਵੀ ਚਾਹੀਦਾ। ਬਾਈ ਦੋ ਹੋਰ ਗਏ ਤੇ ਤੁਹਾਡੇ ਨਾਲ ਕਿੱਥੇ ਛੱਡਿਆ? ਆਉਂਦੇ ਆ?
ਆਉਂਦੇ।
ਅੱਛਾ, ਹੁਣ ਏਸੀ ਚੋਂ ਨਿਕਲ ਕੇ ਆਏ ਨਾ ਤੁਸੀਂ ਪੁੱਤ, ਪਤਾ ਲੱਗਣਾ ਤੁਹਾਨੂੰ ਟਰੈਕਟਰ ਲੱਦਦੇ ਲੱਦਦੇ।
ਹੈ ਗਰਮੀ ਜ਼ਿਆਦਾ।
ਹਾਂ।
ਪਤਾ ਨਹੀਂ ਛੁੱਟੀ ਵਾਲੇ ਦਿਨ ਜ਼ਿਆਦਾ ਲੱਗਦੀ ਆ।
ਛੁੱਟੀ ਵਾਲੇ ਕੰਮ ਜਾਂ ਵਿਹਲਾ ਬੰਦਾ ਹੁੰਦਾ ਨਾ, ਫੇਰ ਜ਼ਿਆਦਾ ਲੱਗਦੀ ਆ। ਹਾਂ, ਨਹੀਂ, ਨਹੀਂ।
ਇਹ ਚੱਕਰ।
ਹੁਣ ਆਪਣਾ ਦਿਮਾਗ ਗਰਮੀ ਕੀ ਨਹੀਂ ਰਹਿਣਾ ਵੀ ਯਾਰ ਗਰਮੀ ਬਹੁਤ ਆ, ਗਰਮੀ ਬਹੁਤ ਆ।
ਜ਼ਿਆਦਾ।
ਉਹ ਵਿੱਚ ਲੱਦ ਕੇ ਲਿੰਕਾਂ ਖੋਲ੍ਹ ਦਿਓ, ਉੱਪਰ ਨੂੰ ਖੜ੍ਹੀ ਕਰ ਦਿਓ ਲਿੰਕਾਂ ਇੱਕ ਨੇ ਬਸ।
ਖੜ ਜਾ।
ਆਹ ਖੋਲ੍ਹਣ ਲੋੜ ਹੀ ਨਹੀਂ ਪੈਣੀ ਤੁਹਾਨੂੰ।
ਉਹ ਰੋਜ਼ ਹੀ ਲੱਦਦੇ ਆ ਟਰੈਕਟਰ ਇਹ ਬਿੰਦਰ। ਹਾਂ, ਤਾਂ ਕਰਕੇ ਹੁਣ ਉਹਨਾਂ ਨੂੰ ਪਤਾ ਹੈ। ਆਏ ਤਾਂ ਬਿੰਦਰ ਵੀ ਇੰਜੀਨੀਅਰ ਨਾਲ ਤੇ ਘੱਟ ਨਹੀਂ ਹੈਗਾ। ਉਹੀ ਨਾ ਇਹਨੂੰ ਵੀ, ਹਾਂ।
ਐਂ ਖੋਲ੍ਹਣੀ ਫਿਰ, ਸਾਰਾ ਥੋੜ੍ਹਾ ਖੋਲ੍ਹਣਾ ਤਾਂ। ਆਹ ਤਿੰਨੇ ਕੱਢ ਲਓ ਲਾ।
ਚੱਲ, ਆਹ ਕੱਢ ਲਾ ਉੱਥੇ ਤੇ ਲਿੰਕ।
ਐਂ ਕਰਦੇ ਆ, ਪਹਿਲਾਂ ਲੱਦ ਲਓ।
ਉਹੀ ਕਹਿਣ ਲੱਗੇ ਹੁਣ ਮੈਂ।
ਵੀ ਵਿੱਚ
ਨਹੀਂ, ਨਾਲ ਲੱਗੀ।
ਗੁਰੂ ਟਰੈਕਟਰ ਨੇ ਬੈਕ ਚੜ੍ਹਨਾ ਪਿੱਛੇ ਨੂੰ।
ਆ ਫਸ ਜਾਣੀਆਂ ਤੇਰੀਆਂ ਪਹਿਲੇ ਹੀ।
ਬਾਅਦ ਚ ਜਗ੍ਹਾ ਨਹੀਂ ਰਹਿਣੀ, ਹੁਣ ਕਰ ਲੈ ਇਹਨੂੰ।
ਕੱਢ ਦਿਓ ਹਾਲ, ਫੱਟੀਆਂ ਕੱਢ ਦਿਓ।
ਉਹ ਮੰਨ ਲਈ ਦੀ ਹੁੰਦੀ ਆ। ਜੱਗੂ ਕਹਿੰਦਾ ਰੋਜ਼ ਲੱਦਦਾ, ਇੱਕ ਪਿੰਨ ਕੱਢਣ ਨੂੰ ਰਹਿ ਗਈ। ਸੱਟ ਮਾਰਨ ਨੂੰ ਚਾਹੀਦਾ ਜੱਗੂ ਕੁਛ ਇਹਦੇ ਪਰ ਹੁਣ ਤੈਨੂੰ। ਫੇਰ ਨਿਕਲਣਾ ਹੈ ਪਿੰਨ ਦਾ। ਇਹਦੀ ਪਿੰਨ ਜੀ।
ਪਿੰਨ ਨਹੀਂ ਬਾਈ।
ਕੀ ਕੱਢਣਾ ਹੈ?
ਅੱਛਾ। ਦੇ ਸੱਟ ਮਾਰਨ ਨੂੰ ਦੇ ਕੁਛ। ਆ ਮੈਂ ਇਹਨੇ ਤਾਂ ਕੱਢਤੀ।
ਜੱਗੂ ਕੱਚਾ ਖਿਲਾੜੀ ਹੈ।
ਨਾ, ਜੱਗੂ ਪੱਕਾ ਖਿਲਾੜੀ ਯਾਰ, ਐਵੇਂ ਥੋੜ੍ਹਾ ਯਾਰ।
ਇਹਦੇ ਵਿੱਚ ਪਾ ਦਿੰਦੇ ਜੀ ਪਿੰਨਾਂ।
ਕਿੱਥੇ? ਕਿਆ ਹਾਲ ਆ ਵੀਰ?
ਵਾਹਿਗੁਰੂ, ਗੁੱਡ।
ਗੁੱਡ ਆ ਜੀ ਐਨ। ਹੁਣ ਬਾਈ ਦੇ ਗਿੱਦੜਬਾਹੇ ਤੇ ਕਿੰਨੇ ਕਿਲੋਮੀਟਰ ਚੱਲ ਕੇ ਆ ਗਏ ਵੀਰ?
260-70 ਤੋਂ।
ਫੇਰ ਜੇ ਜੱਗੂ ਗੁੱਡ ਬੰਦਾ ਤਾਂ ਹੀ ਆਏ ਆ। ਹਾਂ, ਨਹੀਂ ਬਾਈਆਂ ਨੂੰ ਕਿਆ ਪਤਾ ਲੱਗਣਾ ਤਾਂ ਕਿੱਥੇ ਖੜ੍ਹਾ ਟਰੈਕਟਰ ਹੈ।
ਪਿੰਨ ਦੇ ਯਾਰ, ਇਹ ਚ ਪਾ ਦੇ ਟੂਲ ਚ।
ਅੱਗੇ ਬਾਅਦ ਮਾ ਦੇ।
ਇਹ ਅਸੀਂ ਰੋਕ ਕੇ ਗਏ ਸੀ ਪਹਿਲਾਂ ਟਰੈਕਟਰ ਇਹ।
ਅੱਛਾ।
ਉਹਦੇ ਸਾਡੇ ਬੈਂਕ ਦੇ ਵਿੱਚੋਂ ਪੈਸੇ ਨਹੀਂ ਨਿਕਲੇ ਸੀ, ਉਹਦੇ ਕਰਕੇ ਪ੍ਰੋਬਲਮ ਆ ਗਈ ਸੀ।
ਹਾਂ।
ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਆਵਾਂਗੇ।
ਨਹੀਂ, ਕਿੱਥੇ ਬਲੌਗ ਬਲੂਗ ਬਣਨੇ ਤੇ ਇਹਦੇ? ਬਲੌਗ ਵੀ ਤਾਂ ਬਣਨੇ ਤੇ ਵੀਰ, ਜੇ ਇਹਨੇ ਉਰੇ ਆਉਣਾ ਤਾਂ ਸਾਡੇ ਪਿੰਡ 'ਚ ਤਾਂ ਬਲੌਗ ਬਣਨੇ ਤੇ ਇਹਦੇ।
ਪਿੰਡ ਵਾਲਿਆਂ ਨੇ ਚਲਾ ਲਿਆ, ਸਾਰਿਆਂ ਨੇ ਖੁਸ਼ ਹੋ ਗਏ।
ਸਾਰੇ ਪਿੰਡ ਵਾਲਿਆਂ ਨੇ ਗੇੜਾ ਦੇ ਲਿਆ ਇਹਨੂੰ।
ਪਿੰਡ ਤੇ ਜਿਵੇਂ ਪੁਰਾਣੇ ਲੋਕਾਂ ਦਾ ਵਿਆਹ ਹੁੰਦਾ ਹੁੰਦਾ ਸੀ, ਇੱਕ ਬੁੱਢੇ ਦਾ ਕਿਤੇ ਮਸਾਂ ਹੁੰਦਾ ਸੀ 5-7 ਸਾਲਾਂ ਤੋਂ, ਓਨਾ ਚਾਅ ਚੜ੍ਹਿਆ ਹੋਊ ਇਹ ਟਰੈਕਟਰ ਨੂੰ ਵੇਖ ਕੇ।
ਹੋਰ ਕਿਆ। ਸਾਡੇ ਆਏ ਹੀ ਪਿੰਡ 'ਚ ਪਹਿਲੀ ਵਾਰ ਆ ਜਾ।
ਬਾਈ, ਇਹ ਟਰੈਕਟਰ ਆਮ ਹਰੇਕ ਕੋਲ ਨਹੀਂ ਹੈਗੇ।
ਹਾਂ।
ਆਪਣੇ ਸਾਡੇ ਲੋਕਲ ਦਾ।
ਬਾਈ, ਇੱਧਰ ਨੂੰ ਲਾਓ ਗੱਡੀ।
ਹਾਂ।
ਪਹਾੜਾਂ 'ਚ ਬਹੁਤ ਆ ਜੀ।
ਬਾਈ, ਕਾਲ ਕਰਿਓ ਉਹਨਾਂ ਨੂੰ। ਹਾਂ, ਪਹਾੜਾਂ 'ਚ ਬਹੁਤ ਆ।
ਪਹਾੜਾਂ 'ਚ ਬਹੁਤ ਆ।
ਪਹਾੜਾਂ 'ਚ ਬਾਈ ਖੇਤ ਹੀ ਇੰਨੇ ਇੰਨੇ ਆ, ਹੁਣ ਬੰਦਾ ਕੀ ਕਰੂਗਾ?
ਹਾਂ, ਉੱਥੇ ਚੱਲਣ ਵਾਲਾ ਕੰਮ ਆ। ਇੱਥੇ ਵੀ ਨਹੀਂ ਚੜ੍ਹਨਾ, ਫੇਰ ਵੀ ਨਹੀਂ ਚੜ੍ਹਨਾ। ਤੇਰਾ ਰੇਤੇ ਪਰੇ ਖੋਲ੍ਹੋ, ਡਾਲਾ ਲਾ ਉੱਥੇ ਬੈਕ। 4x4 ਹੈ ਨਾ, ਚੜ੍ਹ ਜਾਣਾ। ਉਹ ਰੇਤੇ ਪਰ ਚੜ੍ਹ ਜਾਣਾ।
ਜੇ ਕਿਤੇ ਆਹ ਪਾਸੇ ਪੂਸੇ ਹੁੰਦਾ ਫਿਰ ਤਾਂ ਨਜ਼ਾਰਾ ਹੀ ਆ ਜਾਂਦਾ।
ਉਹ ਕਿਤੇ ਹੋਰ ਨਹੀਂ ਜਗ੍ਹਾ ਕੋਈ ਉਹਨੇ?
ਹੋਰ, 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 ਹੋਰ।
ਗੱਡੀ ਚੜ੍ਹਨ ਦਾ ਵੀ ਦੇਖਣਾ ਨਾ ਮੁੜ ਕੇ।
ਨਹੀਂ, ਗਾਡਰ ਹੈ ਨਹੀਂ ਛੋਟੇ।
ਛੋਟੇ ਗਾਡਰ।
ਬਾਈ, ਐਂ ਕਰ, ਉਹ ਬਾਈ ਤੂੰ ਇੱਥੇ ਰੇਤੇ ਕੋਲ ਲਾ ਗੱਡੀ।
ਇੱਕ ਵਾਰ ਲਾ ਕੇ ਦੇਖ ਲਓ, ਟਰਾਈ ਕਰਕੇ, ਨਹੀਂ ਫਿਰ ਇਹਨੂੰ ਖਿੱਚ ਲੂੰਗਾ ਸਾਲੇ ਨੂੰ।
ਥੱਲੇ ਮਾੜੇ ਮੋਟੇ ਇੱਟਾਂ ਉੱਟਾਂ ਲਾ ਕੇ ਕੱਢ ਜਾਣੇ ਨੇ ਬੈਕ ਨੂੰ।
ਬਾਈ ਸੱਤੇ, ਫੋਨ ਕਰੀਂ ਗੁਰਤੇਜ ਨੂੰ। ਉਹਨੂੰ ਮੈਂ ਕਿਹਾ ਤੂੰ ਪੈ ਯਾਰ 2 ਮਿੰਟ, ਸਾਨੂੰ ਕਰਨ ਦੇ, ਕੀ ਕਰਦੇ ਸੀ ਉਹਦਾ।
ਨਾ, ਚਾਬੀ ਵਿੱਚ ਆ ਗੱਡੀ ਤਾਂ ਮੈਂ ਲਾ ਦਿੰਦਾ ਬੈਕ 'ਚ ਗੱਡੀ।
ਹੈ ਨਹੀਂ ਚਾਬੀ ਉਹਦੇ।
ਉਹਦੇ ਕੋਲੇ ਆ ਚਾਬੀ? ਫਿਰ ਤਾਂ ਠੀਕ ਆ, ਮਤਲਬ ਫਿਰ ਤਾਂ ਉਹਨੂੰ ਬੁਲਾਉਣੀ ਪੈਣੀ।
ਉਹ ਮੈਂ ਚਲੋ ਉਹਨੂੰ ਬੰਦੇ ਨੇ ਸਾਰੇ ਰਾਤ ਚਲਾਉਣੀ, 2 ਮਿੰਟ ਆਰਾਮ ਕਰ ਲੂਗਾ।
ਹਾਂ, ਗਰਮੀ ਬਹੁਤ ਆ ਇੱਕ।
ਫੋਨ ਹੀ ਕਰ ਦਿਓ।
ਚਲੋ ਬਣਾਈਏ ਜੀ ਅਸੀਂ ਜੁਗਾੜ ਜਿਹਾ, ਫਿਰ ਦੇਖਦੇ ਹਾਂ ਕਿਆ ਬਣਦਾ ਅਗਲਾ ਪ੍ਰੋਗਰਾਮ। ਲਓ ਜੀ, ਗੱਡੀ ਵਾਲਾ ਡਰਾਈਵਰ ਵੀ ਗਿਆ ਆ ਇੱਧਰ ਵੀਰ ਸਾਡਾ। ਤੇ ਹੋਰ ਜਾਣ ਦੋ, ਜਾਣ ਦੋ, ਬਾਹਰ ਪਿੱਛੇ ਡਾਲਾ ਖੁੱਲ੍ਹਣ ਜੋਗੀ ਜਗ੍ਹਾ ਹੋ ਗਈ। ਇਹਦੇ ਵਿਚਾਲੇ ਵਿਚਾਲੇ ਹੀ ਆ ਗਿਆ ਜੀ। ਆਉਣ ਦੇ, ਆਉਣ ਦੇ। ਬਸ ਖੜ੍ਹ ਜਾਓ, ਖੜ੍ਹ ਜਾਓ ਬਸ। ਲਿਆ ਬਾਈ ਗੱਡੀ ਉਰੇ ਹੀ ਬੈਕ ਲਾ ਲਾ। ਉਰਾਂ ਨੂੰ ਕੱਟ ਬਾਈ, ਕਨੈਕਟਰ ਸਾਈਡ ਨੂੰ। ਉਹਨੂੰ ਦੂਈ ਸਾਈਡ ਚੱਕੂ, ਦੱਸ ਜਾ ਕੇ ਦੱਸ, ਇੱਧਰਲੀ ਸਾਈਡ ਉਹਨੂੰ ਦਿਖਦਾ ਹੀ ਨਹੀਂ।
ਬਸ ਠੀਕ ਹੈ, ਠੀਕ ਹੈ, ਉਹੀ ਵਿੱਚ।
ਕਟਵਾ ਲਾ ਗੱਡੀ, ਇੱਧਰ ਨੂੰ ਕਟਾ ਦੇ ਪੂਰੇ ਟਾਇਰ ਦੂਈ ਸਾਈਡ ਨੂੰ। ਟਰੈਕਟਰ ਵੀ ਚੜ੍ਹਦਾ ਚਾਹੀਦਾ ਵਿੱਚ, ਨਹੀਂ ਟਰੈਕਟਰ ਪੱਟਣਾ ਪੈਣਾ।
ਉਹਨੂੰ ਦਿਖਦਾ ਹੀ ਨਹੀਂ, ਉਧਰਲੀ ਸਾਈਡ ਜਾ ਕੇ ਦੱਸੋ, ਦੂਈ ਸਾਈਡ ਜਾ ਕੇ ਦੱਸ ਉਹਨੂੰ। ਆ ਜਿੱਥੇ ਲੀਰ ਹੈ ਨਾ, ਆ ਉੱਥੇ ਟਾਇਰ ਆਉਣਾ ਚਾਹੀਦਾ ਉਹਦਾ, ਇੱਕ ਟਾਇਰ ਆ ਉੱਥੇ, ਇੱਕ ਇੱਧਰਲੀ ਸਾਈਡ ਤਿਰਛੀ ਜੀ ਲਾਵੇ ਗੱਡੀ ਇੱਧਰ ਨੂੰ।
ਥਾਂ ਨਹੀਂ ਬੋਲਾ ਹੈਗਾ।
ਐ ਲਾ ਮਾੜੀ ਜੀ।
ਤੈਨੂੰ ਮੈਂ ਗੱਡੀ ਰੋਕ ਲਾ ਉੱਥੇ ਜਿੱਥੇ ਰੁਕੀ ਗੱਡੀ ਆ ਕੇ।
ਆ ਜਿੱਥੇ ਬਾਈ ਇਹਦਾ ਲੀਰ ਜੀ ਪਈ ਹੈ, ਇੱਕ ਟਾਇਰ ਤੇਰਾ ਉੱਥੇ ਹੋਣਾ ਚਾਹੀਦਾ, ਤਿਰਛੀ ਜੀ ਕਰ ਲਈ ਮੂਹਰੇ ਤੋਂ ਥੋੜੀ ਜੀ ਗੱਡੀ। ਨਾ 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 ਨਾ, ਪੱਕੀ ਜਗ੍ਹਾ ਯਾਰ, ਟਰੈਕਟਰ ਚਾਰ ਖੜੇ, ਖਿੱਚ ਕੇ ਕੱਢ ਦੂੰਗਾ ਗੱਡੀ, ਐਡਾ ਕਿੱਡਾ ਕੁ ਟਰੈਕਟਰ ਆ।
ਇੱਥੇ ਗੰਨੇ ਟਰਾਲੀਆਂ ਖੜਦੀਆਂ।
ਇੱਥੇ ਗੰਨੇ ਦੇ ਟਰਾਲੇ ਖੜਦੇ ਆ ਕੇ। ਹਾਂ, ਇਹਨੂੰ ਕੁੰਡੀ ਪਰ ਲਾ, ਕੁੰਡੀ ਪਰ ਆ।
ਕੁੰਡੀ ਪਰ ਲਾ, ਹਲੇ ਬਾਅਦ ਛੱਡ ਲੂਗੇ ਉਰੇ ਆ ਕੇ।
ਉਰੇ ਆ ਕੇ ਛੱਡਣਾ ਪੈਣਾ ਇਹ ਤਾਂ ਯਾਰ, ਬਾਅਦ ਚ ਇਹ ਤਾਂ ਥੱਲੇ ਲੈ ਜਾਣਾ ਤੇਰਾ ਡਾਲਾ ਪਹਿਲਾਂ ਹੀ। ਡਾਲਾ ਲਾ ਲਾ, ਡਾਲਾ ਉਰੇ ਖੋਲਾਂਗੇ। ਹਾਂ।
ਕੁੰਡੀ ਪਰ ਲਾ ਦੇ ਬਸ ਮਾੜਾ ਜਿਹਾ। ਚੱਲਿਆ ਗੱਡੀ ਪਿੱਛੇ।
ਹਾਂ ਹਾਂ, ਇੱਥੇ ਜੱਗੂ ਦੱਸੀ ਉਹਨੂੰ, ਇੱਥੇ ਜੇ ਟਾਇਰ ਆਉਣਾ ਚਾਹੀਦਾ ਇੱਕ ਲੀਰ ਕੋਲ ਯਾਰ, ਤਿਰਛੀ ਜੀ ਕਰਾ ਦੀ ਗੱਡੀ ਬਸ।
ਬਾਈ ਤੁਸੀਂ ਉਹ ਉੱਥੇ ਖੜ ਕੇ ਦੱਸੋ, ਸੌਖਾ ਹੋ ਜਾਊਗਾ।
ਮੈਂ ਤਾਂ ਹੀ ਖੜਾ ਉਹਨੂੰ ਮੁੰਡੇ ਨੂੰ ਖੜਾ ਜਿੱਧਰਲੀ ਸਾਈਡ। ਦੂਈ ਸਾਈਡ ਨੂੰ ਕੱਟ ਦੇਗਾ ਹੁਣ। ਕੋਈ ਨਹੀਂ, ਮੂਹਰਲਾ ਦਾ ਚੜ ਜਾਵੇ, ਇਹਨਾਂ ਨੂੰ ਤਾਂ ਇਹਨੇ ਪਹੁੰਚ ਜਾਣਾ ਪਿੱਛੇ ਸਿਰੇ।
ਲਿਆ ਲਿਆ, ਠੀਕ ਹੈ, ਹੁਣ ਸਿੱਧੀ ਐ।
ਆਉਣ ਦੇ, ਆਉਣ ਦੇ, ਆਉਣ ਦੇ। ਇੱਕ ਵਾਰ ਅੱਗੇ ਲੈ ਕੇ ਥੋੜਾ ਜਿਹਾ ਜ਼ੋਰ ਨਾਲ।
ਉਹ ਪਾਸੇ ਪਈ ਖੱਬਣਾ ਪਾਸੇ ਪਕਾਈ ਜਾਂਦੀ ਹੈ। ਆਉਣ ਦੇ ਪਿੱਛੇ ਹੋਰ।
ਉਹ ਅੱਗੇ ਲੈ ਕੇ ਸਪੀਡ ਨਾਲ ਆਉਣ ਦੇ ਵੀਰ ਨੂੰ ਕਹ ਥੋੜੀ ਜੀ।
ਬਾਈ ਉੱਚੀ ਹੋਈ ਜਾਊਗੀ ਜਿੰਨੀ ਕੁ ਹੋਊਗੀ, ਮੈਂ ਕਿਹਾ ਇੱਕ ਗੱਲ ਹੈ ਜੀ। ਉਹ ਡਾਲੇ ਧਰ ਲੈ, ਡਾਲੇ ਥੱਲੇ ਜਾ।
ਆਪਾਂ ਉਦੋਂ ਬਾਅਦ ਵੇਖ ਲਾਂਗੇ।
ਉਹ ਸਪੀਡ ਨਾਲ ਆਉਣ ਦੇ ਗੱਡੀ ਬਾ, ਆਉਣ ਦੇ ਸਪੀਡ ਨਾਲ।
ਗੱਡੀ ਨੂੰ ਕਲੱਚ ਨਾ ਦੇ।
ਬਸ ਚੱਲ, ਇੰਨਾ ਕੁ ਕੰਮ ਤਾਂ। ਖੋਲ ਡਾਲਾ। ਜਮਾ ਹੀ ਥੱਲੇ ਚੱਲ ਗਿਆ ਇਹ ਤਾਂ ਕੰਮ।
ਹਾਂ।
ਟੋਏ ਮਾਰ ਲਓ ਜਾਂ ਤਾਂ।
ਹਾਂ, ਇੱਥੇ ਵੀ ਨਹੀਂ ਲੋਟ ਆਉਣਾ, ਲੋਟ ਉੱਤੇ ਆਉਣਾ ਜਿੱਥੇ ਖੜੀ ਗੱਡੀ। ਟਾਇਰਾਂ ਥੱਲੇ ਟੋਏ ਮਾਰ ਲਓ।
ਬਲਵੀਰ ਉਹਨਾਂ ਦੇ ਘਰ ਵੀ ਨਹੀਂ ਹੋਣਾ। ਕਿੱਥੇ? ਬਲਵੀਰ ਉਹਨਾਂ ਦੇ ਵੀ ਨਹੀਂ ਹੋਣਾ ਹੁਣ।
ਟੋਏ ਮਾਰ ਲਾ, ਕਹੀ ਲੈ ਕੇ ਕਰਾ ਲਾ ਬਾਈ ਤੇ ਗੱਡੀ, ਕਰ ਲਈ ਜੁਗਾੜ ਜੀ ਸੀ।
ਬਾਈ ਕਹਾਂ ਕਰ ਲਓ।
ਟੋਏ ਪੱਟ ਲਏ ਜੀ, ਬਾਕੀ ਹੁਣ ਦੇਖਦੇ ਆਂ ਵੀ ਕਿਆ ਬਣਦਾ।
150 ਰੁਪਏ
ਹਾਂ, ਤੁਸੀਂ ਕਹਿੰਦੇ ਖੱਡੇ, ਅਸੀਂ ਕਹਿੰਦੇ ਜੀ ਟੋਏ। ਹਾਂ, ਹਾਂ। ਜਾ ਪਰਲੀ ਸਾਈਡ ਦੱਸ ਉਹਨੂੰ ਬਾਈ ਨੂੰ। ਆ ਜਾ, ਆ ਜਾ, ਆ ਜਾ, ਆ ਜਾ।
ਦੇਖੋ ਮੂਹਰੇ ਕਰਾ, ਇੱਧਰ ਲੋਟ।
ਆ ਜਾਣ ਦੇ, ਆ ਜਾਣ ਦੇ, ਆ ਜਾਣ ਦੇ, ਆਉਣ ਦੇ। ਚੱਲ ਬਸ ਆ ਗਿਆ, ਲੋੜ ਹੀ ਨਹੀਂ ਥੱਲੇ ਸਮਾਨ ਲਾਉਣ ਦੀ ਲੋੜ ਵੀ ਨਹੀਂ ਕੋਈ। ਤੂੰ ਡਾਲਾ ਛੱਡ, ਟਰੈਕਟਰ ਚੜਾ।
ਗੋਰੇ ਗੋਰਾ ਜਿਹੜਾ ਜੱਗੂ।
ਚੱਲ ਵੀਰ।
ਜਿਹੜੇ ਪਾਸੇ ਜਗ੍ਹਾ ਖਾਲੀ ਉੱਥੇ ਇੱਟ ਉੱਟ ਲਾ ਲਓ।
ਹਾਂ। ਬਸ ਸਰ ਗਿਆ, ਲੋੜ ਹੀ ਨਹੀਂ ਪੈਣੀ ਹੁਣ ਤੁਹਾਨੂੰ।
ਬਸ ਸਾਰੇ ਗੇਅਰ ਬ੍ਰੇਕ ਲਾ ਦੀ।
ਹੈਂਡ ਬ੍ਰੇਕ ਲਾਏ ਵੀਰ। ਉਹ ਲੋੜ ਹੀ ਨਹੀਂ, ਬਸ ਇੱਕ ਫਸਾ ਦੇ ਇੱਕ ਥੱਲੇ।
ਚੱਕ ਉੱਪਰ।
ਲਾ ਲਾ। ਉਹ ਆਏ ਨੇ, ਹਾਂ।
ਹਾਂ, ਐਦਾਂ।
ਇੱਧਰ ਵੀ ਲਾ ਦੇ, ਇੱਧਰ ਆ ਲਾ ਦੇ ਜੱਗੂ, ਜੇ ਆ ਆਉਂਦੀ ਆ।
ਇਹ ਤਾਂ ਸਿੰਗਲ ਹੀ ਚੱਲ ਜੂਗੀ।
ਇੱਧਰ ਦਾ ਸਿੰਗਲ ਫਸਾ ਦੇ ਕੋਈ ਵੀ। ਬਸ।
ਆ ਜੂ ਹੈ ਨਾ, ਠੀਕ ਹੈ, ਚੱਲ ਜੂ ਨਾ।
ਆ ਰੱਸਾ ਬਾਈ ਕੱਢ ਲਾ ਬਾਹਰ, ਇਹ ਟਾਇਰ ਹੇਠ ਨਾ ਆਏ। ਤੇ ਆਰਾਮ ਨਾਲ ਸਿੱਧਾ ਜਾ। ਨਾ ਤਾਂ ਟਰੈਕਟਰ ਨਾ ਬੈਕ ਕਰਕੇ ਪਰੇ ਨੂੰ ਕਰਕੇ ਉਧਰ ਨੂੰ ਲੈ ਨਾ ਇੱਥੇ ਘੁਮਾ ਦੇ। 4x4 ਕਰਤਾ ਮੈਂ।
ਲੋ 'ਚ ਰੱਖਿਆ, ਲੋ 'ਚ। ਬਸ ਸਿੱਧਾ ਹੀ ਜਾਣ ਦੋ ਇਹਨੂੰ ਹੁਣ। 4x4 ਨਹੀਂ ਲੱਗਾ ਤੇਰਾ ਅਜੇ। ਨਹੀਂ, 4x4 ਲਾ।
ਆ ਜਾਂਦੇ, ਕੋਈ ਆ ਜਾਂਦੇ।
ਆ ਜਾਣ ਦੇ, ਆ ਜਾਣ ਦੇ, ਆ ਜਾਣ ਦੇ। ਪਹਿਲਾਂ 4x4 ਲਾ ਇਹਦਾ।
ਉੱਧਰ ਲੈ ਗਿਆ ਟਰੈਕਟਰ, ਤੂੰ ਉੱਧਰਲੇ ਪਾਸੇ ਜਾ।
ਨਹੀਂ, ਹਜੇ ਵੀ ਨਹੀਂ ਲੱਗਿਆ ਤੇਰਾ 4x4। Tractor ਗਾਹਾਂ ਲੈ ਲਾ। ਉਧਰ ਦੇਖਿਓ, ਉਹਦੇ ਨਾਲ ਨਾ ਲੱਗੇ ਜਾ ਕੇ ਹੁਣ। ਸਲਿੱਪ ਕਰ ਗਿਆ।
ਭਾਈ ਸਿੱਧਾ ਆਉਣ ਦੇ, ਅੱਗੇ ਟਰੈਕਟਰ ਅੱਗੇ ਆਉਣ ਦੇ। ਇੱਧਰ ਨੂੰ ਆਉਣ ਦੇ ਟਰੈਕਟਰ, ਇੱਧਰ ਨੂੰ। ਆਉਣ ਦੇ, ਆਉਣ ਦੇ। ਲੰਘੇ ਆਉਣ ਦੇ, ਲੰਘੇ ਆਉਣ ਦੇ। ਇੱਥੋਂ ਜਾਣ ਦੇ ਟਰੈਕਟਰ ਇੱਥੋਂ। ਮੈਂ ਉਹੀ ਤਾਂ ਕਹਿੰਦਾ, 4x ਦਾ ਕੰਮ ਨਹੀਂ ਹੋਈ ਜਾਂਦਾ ਇਹਦਾ।
ਦੇਖ ਲਓ ਜੀ, 4x4 ਨਹੀਂ ਲੱਗ ਰਿਹਾ। ਚੱਲ ਚੱਲ। ਨਹੀਂ।
ਆਉਣੇ।
ਲੋ ਜੀ, ਮਿੱਠੇ ਚੌਲਾਂ ਦਾ ਲੰਗਰ ਲਾਇਆ ਸੀ। ਬੱਦਲ ਆਇਆ ਤਾਂ ਹੈਗਾ ਚੜ੍ਹ ਕੇ, ਹੁਣ ਇਹ ਦੇਖਦੇ ਵੀ ਪੈਂਦਾ ਕਿੱਥੇ। ਚੱਲ ਕਿਤੇ ਤਾਂ ਪਵੇ, ਕਿਤੇ ਤਾਂ ਚੌਲ ਸਾਹੀ ਹੋਵੇ। ਤੇ ਇੱਧਰ ਇਹ ਵੀ ਅੜ ਗਿਆ ਜੀ, ਇਹ 4x4 gear ਲਾਉਣ ਤੇ ਮੰਨਦਾ ਨਹੀਂ ਹੈਗਾ ਟਰੈਕਟਰ। ਹੁਣ ਇਹਦਾ ਦੇਖਿਆ ਸੀ ਇੱਕ ਖੋਲ੍ਹ ਕੇ ਪੁਰਜਾ ਜਿਹਾ ਲੱਗੇ ਹੋਇਆ, ਚਿੰਬੜੇ ਹੋਇਆ। ਤੇ ਮਲਕੀਸੀ ਬਾਈ ਵੀ ਆ ਗਿਆ ਇੱਧਰ, ਇਹ ਵੀ ਬੈਠਾ ਦਿਮਾਗ ਲੜਾਉਂਦਾ। ਹਾਂ ਬਾਈ।
ਗੱਲ ਤਾਂ ਕੁਝ ਨਹੀਂ, ਵਿੱਚ ਹੈ ਮਾੜਾ ਮੋਟਾ ਇਹਦਾ ਉਹ ਹੈ।
ਨਾ ਜੇ ਤੂੰ ਐਡਾ ਟਰੈਕਟਰ ਲੈ ਕੇ ਆਇਆ ਨਾ, ਤਾਂ ਇਹੋ ਜਿਹਾ ਤਾਂ ਤੈਨੂੰ ਕੋਈ ਛੋਟਾ ਜਿਹਾ ਫ੍ਰੀ ਦੇਣਾ ਚਾਹੀਦਾ ਤੈਨੂੰ ਨਾ।
ਚਾਹੀਦਾ ਤਾਂ ਥਾ।
ਹਾਂ, ਇਹ ਛੋਟਾ ਜਿਹਾ ਇੱਕ ਇੰਨਾ ਕੁ ਫ੍ਰੀ ਦੇ ਦਿੰਦੇ ਨਾਲ, ਪਰ ਦਿੰਦੇ ਨਹੀਂ ਸਾਲੇ ਦੀ। ਇਹਦੀ ਕੀਮਤ ਪਤਾ ਕਿੰਨੀ ਹੈ? 5,70,000 ਆ ਨਵੇਂ ਦੀ। ਉਹਦੇ ਅੱਧ ਚ ਆ ਗਿਆ। ਹਾਂ, ਉਹਦੇ ਅੱਧ ਚ ਆ ਗਿਆ। ਹਾਂ, ਆਇਆ ਠੰਡੀ ਜਿਹੀ ਹਵਾ ਦਾ ਬੁੱਲਾ ਇੱਧਰ ਤੇ ਜੀ। ਪੈ ਗਿਆ ਲੱਗਦਾ ਮੀਂਹ ਕਿਧਰੇ ਨਾ ਕਿਧਰੇ। ਵਧੀਆ ਗਰਮੀ ਜੀ ਜਾਵੇ, ਨਹੀਂ ਤਾਂ ਸਾਰੇ ਭਿੱਜੇ ਬੈਠੇ ਤੇ ਇੱਥੇ ਗਰਮੀ ਨਾਲ ਬੁਰਾ ਹਾਲ ਸੀਗਾ। ਹਾਂ, ਇਹਦੇ ਵਿੱਚ ਤੇ ਹੀ ਖੁੱਲ੍ਹਿਆ ਪਾ ਯਾਰ, ਉਹੀ ਪ੍ਰੋਜੈਕਟ। ਹਾਂ, ਹੈਗਾ ਹੈ। ਉੱਥੇ ਆ ਇੱਕ ਸਾਈਡ ਸਭ ਐਨ ਫਰੀ ਜੀ ਹਿੱਲਦੀ ਜ਼ਿਆਦਾ ਹੀ।
ਹੋਊਗਾ ਸਿਸਟਮ ਤੇ, ਹਾਂ। ਗਰਾਰੀ ਗਰੂਰੀ ਚੱਲਦੀ ਹੈ ਉਹ। ਹਾਂ। ਬੈਰਿੰਗ ਫੁੱਟਿਆ ਹੋਇਆ, ਕੁਝ ਵੀ ਹੋਇਆ ਵਾ।
ਹਾਂ।
ਗੱਲ ਐਡੀ ਖਾਸ ਹੈ ਨਹੀਂ ਇਹ।
ਗੱਲ ਖਾਸ ਬੜੀ ਹੈ ਨਹੀਂ, ਪਰ ਇੱਕ ਹੈ ਐਤਵਾਰ ਅੱਜ।
ਐਤਵਾਰ ਹੈ।
ਨਹੀਂ ਤਾਂ ਹੁਣ ਨੂੰ ਲੱਦ ਕੇ ਸਾਲਾ ਏਜੰਸੀ 'ਚ ਪਹੁੰਚਾ ਦੇਣਾ ਤਾਂ ਆਪਾਂ ਨੇ, ਏਜੰਸੀ 'ਚ ਜਾ ਕੇ ਸੈੱਟ ਕਰਵਾ ਦੇਣਾ ਤਾਂ ਕੰਮ ਇਹਦਾ।
ਇਹਦਾ ਕੋਈ ਸਮਾਨ ਵੀ ਨਾ ਮਿਲਣਾ, ਇਹਦਾ ਸਮਾਨ ਆਰਡਰ ਤੇ।
ਹਾਂ, ਇਹ ਵੀ ਚੱਕਰ ਆ। ਆਪਣੇ ਇੱਧਰ ਨਹੀਂ ਮਿਲਣਾ ਹੈਗਾ, ਹਿਮਾਚਲ ਹਮੂਚਲ 'ਚ ਤਾਂ ਝੱਟ ਮਿਲ ਜਾਣਾ, ਉਰੇ ਨਹੀਂ ਮਿਲਣਾ ਹੈਗਾ ਆਪਣੇ ਕੋਲ ਇਹਨੂੰ ਸਮਾਨ।
ਦਸ ਇਹਦੇ ਵੱਡੇ ਟਾਇਰਾਂ ਦਾ ਭਾਰ ਰਹੂਗਾ। ਜੇ ਬੰਪਰ
ਲੱਗ ਜੂਗਾ।
ਉਹ ਹੈਗੀ, ਇਹਨੂੰ ਬੈਕ ਕਰਕੇ ਚੜਾ।
ਆਪਾਂ ਇੰਨੇ ਖਾਸੇ ਬੰਦੇ ਬੈਕ ਲਾ ਕੇ ਚੜਾ।
ਉਹ ਚੱਕਣਾ ਪੈਣਾ ਡੰਡਾ ਵੀ।
ਅੱਛੇ ਹੋ ਜਾ, ਥੱਲੇ ਨਾ ਆ ਜਾਓ।
ਆਇਆ ਹੁਣ। ਹੁਣ ਦੇਖੀ।
ਲੱਗ ਜਾਣਾ।
ਵਿੱਕੀ ਫਿਰ ਪਾਣੀ ਸਿੱਧਾ ਹੀ। ਪਰਨਾਲਾ ਸਿੱਧਾ ਵਿੱਕੀ ਪਰ। ਜੈਸਮੀਨ, ਪੈਰ ਜਿਹਾ ਲਾ ਕੇ ਰੋਕ ਲੈ ਮਾੜਾ ਜਿਹਾ ਕੁ। ਨਹੀਂ, ਟਾਇਰ ਲੱਗ ਗਿਆ ਵਿੱਕੀ ਇੱਧਰ ਨਾਲ। ਬਚਾ ਕੇ। ਨਹੀਂ, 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 ਨਹੀਂ। ਉਹ ਦੂਏ ਪਾਸੇ ਨੂੰ ਕੱਟ ਲਾ ਮਾੜਾ ਜਿਹਾ, ਕਿਆ ਗੱਲ ਹੈ? ਬਣਦੀ ਨਹੀਂ ਗੱਲ। ਟਾਇਰ ਲੱਗ ਜਾਣਾ ਨਾਲ ਹੁਣ।
ਅੱਛਾ ਨਾ ਹੋ ਜਾ ਬਈ।
ਕਹਿ ਰਹੇ ਚੱਕ ਕੇ ਚੜ੍ਹਾਈਏ। ਹਾਂ, ਆ ਗਿਆ, ਆ ਗਿਆ, ਆ ਗਿਆ ਬਸ। ਕਰ ਸਿੱਧਾ ਵਿੱਕੀ ਟਰੈਕਟਰ ਨੂੰ ਹੌਲੀ ਹੌਲੀ। ਲਾ ਬਾਈ, ਹਟੀ ਸਾਈਡ ਨੂੰ ਮਾੜਾ ਜਿਹਾ, ਤੂੰ ਮਾੜਾ ਜਿਹਾ। ਗਿਆ ਬਾਈ। ਮੂਹਰੇ ਬੰਪਰ ਦੇਖ ਲਈ ਓਏ। ਬਸ ਬਣ ਗਈ ਗੱਲ। ਹਾਂ, ਬਸ ਪੂਰਾ ਪੂਰਾ ਹੀ ਹੈ। ਲੱਗ ਜਾਣੀ, ਲੱਗ ਜਾਣੀ, ਲੱਗ ਜਾਣੀ। ਬਸ, ਚਲ ਓਕੇ। ਓ ਹੋ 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 ਹੋ। ਨਹੀਂ, ਥੋੜ੍ਹਾ ਜਿਹਾ ਅੱਗੇ ਕਰਕੇ ਨਾਲ ਤੋਰ ਲੈ ਜਾਓ ਨਾ ਡਾਲਾ। ਪਹਿਲਾਂ ਅੱਗੇ, ਓ ਮੇਰੀ ਗੱਲ ਸੁਣ, ਪਹਿਲਾਂ ਵਿੱਕੀ ਥੋੜ੍ਹਾ ਜਿਹਾ ਗਾਹਾਂ ਨੂੰ ਲੈ ਕੇ ਆ, ਥੋੜ੍ਹਾ ਜਿਹਾ ਗਾਹਾਂ ਲੈ ਕੇ ਆ। ਗਾਹਾਂ ਲਿਆ, ਬੰਪਰ ਦੇ ਵਿੱਚ ਫਸਾ ਲਾ ਅੰਦਰਲੇ ਪਾਸੇ, ਫਿਰ ਤੋਰ ਰਹੇ ਓ ਗਾਹਾਂ।
ਹੌਲੀ ਹੌਲੀ ਕਲੱਚ ਛੱਡਦਾ ਉਹ, ਹੌਲੀ।
ਬਾਈ, ਇਹਨੇ ਜਿਹੜਾ ਹਿੱਲਣਾ ਯਾਰ, ਗੇਅਰ ਪਾ ਕੇ ਖੜਾ ਦੇ ਉਹਨੂੰ।
ਖੜ ਜਾ, ਖੜ ਜਾ, ਖੜ ਜਾ। ਇਹ ਹੋਰ ਆਉਣ ਦੇ ਗਾਹਾਂ, ਆਉਣ ਦੇ ਗਾਹਾਂ। ਬਾਬੇ ਨਹੀਂ ਯਾਰ, ਮਹਾ ਆਉਣ ਦੇ ਗਾਹਾਂ। ਹਾਂ।
ਜ਼ਿਆਦਾ ਟਾਈਮ ਜਗ੍ਹਾ ਜ਼ਿਆਦਾ ਲੈਣਾ।
ਮੈਂ ਕਹਿੰਦਾ ਆ ਜਾਣੀ ਅੰਦਰ।
ਵੜ ਜਾਣਾ ਤਾਂ ਵੈਸੇ, ਬਾਈ ਡਰਦਾ ਥੋੜ੍ਹਾ ਜਿਹਾ ਕੁ। ਚੱਲ। ਮੀਂਹ ਨੇ ਕਰਾਤੀ ਜੀ ਤਸੱਲੀ। ਚਾਬੀ ਦੇ ਬਾਈ ਨੂੰ ਫੜਾ।
ਉਹ 17 ਦੇ, 17 ਦੇ।
ਆਇਓ ਵਿੱਕੀ। ਹਾਂ। ਬਾਈ ਕਹਿੰਦਾ ਕਿੱਟ ਤੇਰੀ ਚੱਕਣੇ ਵਾਲੇ, ਮੈਂ ਜਿਹੜਾ 5000 ਛਡਾਇਆ, ਉਹ ਤੂੰ ਦੇ ਜਾ ਭਾਈ, ਕਿੱਟ ਲੈ ਜਾ।
ਨਹੀਂ, 17 ਦਾ। 16 ਦੀ।
ਮੈਂ ਆਹ 17 ਦੇ ਦਾ।
17 ਦਾ ਨਹੀਂ ਹੈ, 17 ਦਾ ਚਾਬੀ ਨਹੀਂ ਹੁੰਦੀ।
17 ਦਾ ਮੇਰਾ
ਖੋਲ ਕੇ ਬੰਪਰ, ਡਾਲਾ ਜੜ ਕੇ ਫਿਰ ਇਹਨੂੰ ਉਧਰਲੇ ਪਾਸੇ ਰੱਸਾ ਪਾ ਲਾਂਗੇ ਡਾਲੇ ਨਾਲ। ਜਿਹੜਾ ਇਹਦੇ ਨਾਲ
ਖੁੱਲ੍ਹ ਗਿਆ ਬੰਪਰ? ਚੱਲ, ਚਾਰ ਤਾਂ ਨਟ ਆ, ਵਾਕਈ ਸਹੀ ਗੱਲ, ਖੋਲ੍ਹ ਕੇ ਪਰੇ ਕਰੋ ਬੰਪਰ।
ਧੁੱਪ ਨਿਕਲ ਆਈ, ਬੱਕਰੇ ਦਾ ਵਿਆਹ ਹੋਣ ਲੱਗ ਗਿਆ।
ਨਾ ਸੰਗਲਾਂ ਦਾ ਰਵੇ ਡਰ।
ਬਿਲਕੁਲ, ਬਿਲਕੁਲ।
ਸਹੀ ਬੰਦ ਹੋ ਕੇ ਟਰੈਕਟਰ ਪੂਰਾ ਫਿੱਟ ਹੋ ਜੂਗਾ।
ਥੋੜਾ ਜਮਾਂ ਸਿੱਧਾ ਕਰਕੇ ਚੜ੍ਹ ਦੇਣਾ।
ਨਗਰ ਨਿਵਾਸੀਆਂ ਨੂੰ ਮੀਂਹ ਦੀਆਂ ਵਧਾਈਆਂ। ਅੱਜ ਕੱਲ੍ਹ ਹਜੇ ਆਉਣ ਨੂੰ ਦਾ ਚਾਹ।
ਠੀਕ ਹੈ, ਆਉਂਦਾ।
ਹੁਣ ਤਾਂ ਇਹੋ ਖੜਾ ਹੈ। ਬਾਬੂ ਰੱਸਾ ਜਿਹਾ ਪਾ ਲਓ ਇਹਨੂੰ ਵੀ, ਇਹ ਆਲੇ ਦੁਆਲੇ ਨੂੰ ਤੂੰ ਵੜ ਕੇ ਨਾ।
ਉਹ ਤਾਂ ਜਦ ਇੱਕ ਵਾਰ ਗੇਅਰ ਪੈ ਜਾਣਾ ਨਾ।
ਨਹੀਂ, ਆਨਲਾਈਨ ਮੰਗਾਇਆ ਸੀ ਕਿ?
ਨਾ ਜੀ, ਮੁੱਲ ਲੈ ਕੇ ਆਉਂਦਾ ਤਾ ਜੀ।
ਕਿੰਨੇ ਦਾ ਆਇਆ ਜੀ?
ਇਹ 50,000 ਦਾ ਜੀ। ਮੀਂਹ ਬਹੁਤ ਪੈ ਗਿਆ, ਕਹਿੰਦਾ ਬੰਦੇ ਆਉਂਦੇ ਚੌਲਾਂ ਨੂੰ, ਕਹਿੰਦਾ ਵੀ ਚੌਲ ਵੀ ਖਤਮ ਹੋ ਗਏ। ਮੈਂ ਕਿਹਾ ਭਾਈ ਪਏ ਥੋੜ੍ਹੇ ਜਿਹੇ ਘਰਾਂ, ਮੈਂ ਚੱਕ ਲਿਆ ਤਾਂ ਮੈਂ ਚੱਲ ਇੱਥੇ ਵੰਡ ਦੂੰ, ਉਹਨਾਂ ਦੇ ਵਾਪਸ ਕਰ ਦੇਂਗੇ ਫਿਰ ਆਪਾਂ।
ਹੈ ਨਹੀਂ ਇਹਦੇ ਚ 17 ਦਾ।
ਪੈ ਤਾਂ ਗਿਆ।
ਆਪਣੇ ਆਪ ਦੇਖ ਆਵਾਂ।
ਪੈ ਤਾਂ ਗਿਆ।
ਨਹੀਂ, ਨਹੀਂ, ਰਹਿਣ ਦੇ। ਕਿੰਨੇ ਨੰਬਰ ਹੈ ਇਹ? ਪਾਨਾ ਕਿੰਨੇ ਨੰਬਰ ਹੈ ਜੱਗੂ ਇਹ? ਨਟ 17 ਦੇ ਹੋਣੇ। ਨਟ 17 ਦੇ ਹੋਣੇ।
ਬਣਦੀ ਨਹੀਂ ਗੱਲ, ਹੈਂ। ਪਾਣੀ ਬੜੀ ਸਪੀਡ ਨਾਲ ਆ ਰਿਹਾ ਪਿੰਡ ਵਾਲੀ ਸਾਈਡ ਤੇ। ਤੇ ਜਿਹੜੀ ਉਹ ਸਾਡੀ ਰੱਜੂ ਬਾਈ ਨਾਲ ਵਾਲੀ ਮੂਹਰਲੇ ਪਾਸੇ ਵਾਲੀ ਗਲੀ ਹੁੰਦੀ ਆ, ਇੰਨਾ ਕੁ ਮੀਂਹ ਪਏ ਤੇ ਐਨ ਤਸੱਲੀ ਕਾ ਭਰ ਜਾਂਦੀ ਆ ਉਹ। ਉਹ ਬਣ ਜਾਂਦਾ ਫਿਰ ਉਹਦਾ ਵੀ ਜਿੱਕਣਾ ਕੋਈ ਨਦੀ ਆਈ ਵੀ ਹੁੰਦੀ ਆ। ਹਾਂ, ਬਣਦੀ ਗੱਲ ਕੋਈ ਕਿ ਨਹੀਂ?
ਲੈ ਜੀ, ਹੋਈ ਤਸੱਲੀ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ।
ਹਲ ਹੋਈ ਨਹੀਂ? ਹਾਂ, ਉਧਰ ਹੈ।
ਟੋਬਾ ਦੇਖੋ ਕਿੰਨਾ ਹੋ ਗਿਆ।
ਝੱਟ ਬਹੁਤ ਪਈ, ਇੱਕੋ ਲਖਤ ਮੀਂਹ ਬੜਾ ਤਕੜਾ ਪਿਆ।
ਆਪਾਂ ਚੰਗੇ ਆ ਬਾਹਰ।
ਹਨਾ, ਆਪਾਂ ਚੰਗੇ ਆ ਨਾ।
ਬਾਹਰ ਆਪਣੇ ਪਾਣੀ ਨਹੀਂ ਖੜਦਾ ਮੂਹਰੇ ਇੰਨਾ।
ਉਹ ਨਹੀਂ, ਮੇਰੇ ਖੜਦਾ ਰਿਹਾ ਯਾਰ।
ਉਹ ਤੈਨੂੰ ਪਹਿਲਾਂ ਖੜਦੇ ਆ?
ਹਾਂ।
ਨਹੀਂ ਖੜਦਾ।
ਹੁਣ ਨਹੀਂ ਖੜਦਾ, ਨਹੀਂ ਆਹ ਟਾਈਮ ਨੂੰ ਤਾਂ ਲੱਗਿਆ ਵਾ ਹੁੰਦਾ ਤਾਂ ਪਾਣੀ ਵਾਲੀ ਬਾਲਟੀ ਲੈ ਕੇ ਮੈਂ।
ਸੁੱਖ ਚ ਆ ਗਏ। ਨਹੀਂ, ਇਹ ਸੁੱਖ ਚ ਆ ਗਏ ਨਾ ਤੁਮਰੇ।
ਹਾਂ, ਸੁੱਖ ਚ ਆ ਗਏ ਥੋੜ੍ਹੇ ਜਿਹੇ, ਇਹ ਗੱਲ ਹੈਗੀ ਆ। ਹੁਣ ਇਹ ਹੌਲੀ ਹੌਲੀ ਨਿਕਲਣਾ ਜੀ ਪਾਣੀ ਇੱਥੇ ਤੇ। ਬੈਂਪਰ ਖੋਲਤਾ ਫਿਰ, ਹੈਂ? ਤਾਂ ਹੀ ਫਿੱਟ ਆਇਆ ਕੰਮ ਨਾ।
ਪੂਰਾ ਪੂਰਾ ਫਿੱਟ ਕਰਤਾ ਕੰਮ ਇਹਦਾ ਹੁਣ।
ਹਾਂ, ਤਾਂ ਉੱਪਰ ਲਾਉਂਗੇ ਤੁਸੀਂ, ਇਹ ਰਹਿ ਜਾਣਾ, ਉੱਪਰ ਹੀ ਰਹਿਣਾ ਨਾ। ਨੱਠਣ ਦੇਣਾ ਹੀ ਨਹੀਂ ਕਿਸੇ ਪਾਸੇ ਨੂੰ ਬਾਹਰ, ਹੈਂ?
ਹਾਂ, ਪੂਰਾ ਗੱਠ ਲਾ ਕੇ ਲੈ ਜਾਣਾ।
ਫਿਰ ਤਾਂ ਠੀਕ ਹੈ। ਮੈਂ ਠੀਕ ਹੋ ਗਿਆ ਕੰਮ। ਹੋਰ ਕਿਆ, ਗਿਰ ਨਾ ਜਾਵੇ ਪਿੱਛੇ ਨੂੰ ਕਿਤੇ, ਰੱਸਾ ਵੀ ਘੁਮਾ ਦੇ।
ਰਹਿਣ ਦੋ, ਰੱਸਾ ਪਾਉਣ ਨੂੰ ਰਹਿਣ ਦੋ, ਕਿਤੇ ਨਹੀਂ ਜਾਂਦਾ ਹੈਗਾ।
ਹੱਦ ਹੋ ਗਈ।
ਲੱਗੂ, ਉਹਨੇ ਪਾ ਦਿੰਦੇ।
ਹਾਂ, ਨਾ, ਲੋੜ ਨਹੀਂ, ਲੋੜ ਨਹੀਂ।
ਭਾਈ ਬਲਤੇਜ, ਇਹ ਪੂਰਾ ਪੂਰਾ ਫਿੱਟ ਆ ਗਿਆ, ਨਾਲੇ ਇਹਨਾਂ ਨੂੰ ਪਤਾ ਲੱਗ ਗਿਆ ਜਿਹੜੇ ਸੇਲ ਪਰਚੇਜ ਕਰਦੇ ਵੀ ਬੜੀ ਸੋਹਣੀ ਫਿੱਟ
ਆ ਜਾਂਦੀ, ਫਿਟਿੰਗ ਆ ਜਾਂਦੀ ਹੈ। ਹਾਂ। ਇਹਨਾਂ ਨੂੰ ਨਹੀਂ ਪਤਾ ਲੱਗਣਾ, ਵਰਲਡ 'ਚ ਪਤਾ ਲੱਗਣਾ ਵੀ ਪੂਰਾ ਫਿੱਟ ਆ ਜਾਂਦਾ ਇੱਥੇ।
ਹਾਂ, ਜਿਹੜਾ ਆਹ ਬਣ ਗਿਆ।
ਜਿਹੜੇ ਬਲੌਗ ਬਣ ਗਏ।
ਇੱਥੋਂ ਹੁਣ ਆਪਣੇ ਮੋਇਆ ਕੋਈ ਹੋਣਾ ਨਹੀਂ ਗਾ, ਉਹ ਜਿਹੜਾ ਲੈ ਕੇ ਜਾਊਗਾ।
ਲਓ ਜੀ, ਇਹ ਤੇ ਇੱਥੇ ਹੀ ਫਸ ਗਈ, ਵਜਨ ਹੋ ਗਿਆ ਜ਼ਿਆਦਾ। ਇਹ ਬਈ ਬਣਦੀ। ਮੂਹਰੇ ਟਾਇਰ ਦੇ ਮੂਹਰੇ ਤੇ ਵੀ ਉਹ ਕਰਨਾ ਪੈਣਾ ਸਾਫ਼। ਲਵਾ ਲਓ ਧੱਕਾ ਹੀ, ਲਵਾ ਲਓ। ਚਲੋ, ਆ ਗਏ ਬੰਦੇ ਬਥੇਰੇ ਆ ਗਏ ਧੱਕਾ ਲਾਉਣੇ ਵਾਲੇ। ਬਰਾਬਰ ਲਾਓ। ਗੱਡੀ ਸਿੱਧੀ ਕਰ ਲੈ। ਅੱਤੜ ਆ। ਚੱਲ ਗਈ। ਇਹ ਲੈ, ਇਹ ਲੈ, ਇਹ ਲੈ ਗਈ, ਇਹ ਲੈ ਗਈ, ਇਹ ਗਈ, ਲੈ ਹੁਣ ਗਈ। ਚੱਲ ਬਾਈ, ਗਿੱਲਾ ਹੋ ਗਿਆ ਨਾ ਥੱਲੇ। ਇੱਥੇ ਗਿੱਲਾ ਹੋ ਗਿਆ ਤਾ ਨਾ, ਟਾਇਰ ਇਹੋ ਜਿਹੇ ਹੁੰਦੇ ਇਹਨਾਂ ਦੇ।
ਹੁਣ ਬਾਈਆਂ ਨੂੰ ਕਰ ਦਈਏ ਵਿਦਾ। ਪਾਣੀ ਓ ਪਾਣੀ ਫਿਰਦਾ। ਹਾਂ, ਪਾਣੀ ਓ ਪਾਣੀ ਫਿਰਦਾ। ਤੇ ਚਲੋ ਠੀਕ ਆ ਬਾਈ।
ਬਹੁਤ ਬਹੁਤ ਮੁਬਾਰਕਾਂ ਜੀ ਭਾਈ ਟਰੈਕਟਰ ਦੀਆਂ ਤੁਹਾਨੂੰ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਠੀਕ ਆ ਜੀ, ਠੀਕ ਆ।
ਸਾਨੂੰ ਮੀਂਹ ਦੀਆਂ ਮੁਬਾਰਕਾਂ ਦੇ ਦਿਓ ਜੀ ਤੁਸੀਂ।
ਮੈਂ ਭਾਈ ਤੁਹਾਨੂੰ ਪਹਿਲਾਂ ਮੀਂਹ ਦੀਆਂ ਵਧਾਈਆਂ ਜੀ ਤੁਹਾਨੂੰ।
ਪਹਿਲਾਂ ਦੇ ਦਿੱਤੀ ਦੀਆਂ, ਠੀਕ ਹੈ ਗੱਲ, ਠੀਕ ਹੈ। ਠੀਕ ਹੈ ਜੀ, ਤੁਹਾਨੂੰ ਟਰੈਕਟਰ ਦੀਆਂ ਵਧਾਈਆਂ ਜੀ।
ਤੁਹਾਨੂੰ ਟਰੈਕਟਰ ਦੀਆਂ ਵਧਾਈਆਂ।
ਕਿਆ ਹੋ ਗਿਆ?
ਕਹਿੰਦਾ ਭੈਣੀ ਦਾ ਮੀਂਹ ਨਹੀਂ ਹੈਗਾ, ਮੈਂ ਬਾਪੂ ਨੇ ਤਾਂ ਚੌਲ ਗਏ ਮੰਡ ਵਾਲੀ ਵੀ ਬਹੁਤ ਪਹਿਲੇ ਹੋਰ ਲਾ ਦੀ ਥੋੜੇ ਜਿਹੇ।
ਉਹ ਭੈਣੀ ਉੱਧਰ ਨਹੀਂ ਤੇ ਕਰੇ ਚੌਲ।
ਰਹਿ ਜਾਂਦਾ ਅੱਧਾ ਘੰਟਾ ਹੋਰ।
ਚੌਲ ਜਿਹੜੇ ਜਿਹੜੇ ਇਲਾਕੇ 'ਚ ਚੌਲ ਵਰਤੇ ਆ, ਉਹ ਇਲਾਕੇ 'ਚ ਮੀਂਹ ਪਿਆ।
ਜਿੱਥੇ ਜਿੱਥੇ ਚੌਲ ਘੁੰਮੇ ਹੈ।
ਮਾਲਾ 'ਚ ਘੁੰਮ ਗਿਆ।
ਆਇਓ ਲੰਘ ਗਿਆ, ਤਿਰਛਾ ਜਿਹਾ ਹੀ ਲੰਘ ਗਿਆ ਫਿਰ ਇਹ ਜਾਂਦਾ ਹੁਣ ਭੈਣੀ ਛੱਡ ਕੇ। ਐ ਨੂੰ ਨਹੀਂ ਗਿਆ ਹੈਗਾ, ਉਧਰ ਨੂੰ ਲੱਗ ਪਿੱਛੇ ਪਿੱਛੇ। ਯਾਰ ਉਰੇ ਬਹੁਤ ਮੀਂਹ ਪਿਆ।
ਓਏ ਜਗਦੀਪ, ਤੁਹਾਡੇ ਖੇਤਾਂ 'ਚ ਚਲੇ ਜਾਣੀ ਚੋਈ।
ਹਾਂ, ਚੋਈ ਦਾ ਭਲਾ ਟੋਟਾ ਉਛਲ ਕੇ ਚਲੇ ਜਾਣਾ।
ਚੰਗਾ ਬਈ, ਬਾਏ ਬਾਏ।
ਬਾਏ ਬਾਏ ਹੋ ਗਈ ਜੀ।
ਬਾਈ ਬਹੁਤ ਔਖਾ ਟਰੈਕਟਰ ਰੱਖਿਆ ਹੈ, 4x4 ਦੇ ਚੱਕਰ ਪੈ ਗਿਆ ਤਾਂ ਨਿਬੜ ਗਿਆ ਚੱਲ।